ਜਾ ਸਕਦੇ ਸਨ। ਯਾਦ ਕਰਵਾਉਣਾ ਚਾਹਾਂਗਾ ਰਾਹੁਲ ਜੀ ਕਿ ਇਹ ਸਮੇਂ 2000 ਸੀ ਜਦੋਂ ਤੁਹਾਡਾ ਆਪਣਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਉਸ ਸਮੇਂ ਹਜ਼ਾਰਾਂ ਨੌਜਵਾਨ ਕਤਲ ਹੋਏ ਔਰ ਬਗੈਰ ਕਿਸੇ ਪੁਲਿਸ ਇਨਕੁਆਇਰੀ ਦੇ, ਬਗੈਰ ਕਿਸੇ FIR ਦੇ, ਅੱਜ ਤੱਕ ਕੁਝ ਪਤਾ ਨਹੀਂ ਕਿ ਉਹ ਕਿੱਥੇ ਗਏ। ਉਹ ਡਰ ਸੀ, ਉਹ ਟਾਈਮ ਸੀ ਜਦੋਂ ਸਿੱਖ ਆਪਣਾ ਰਿਲੀਜਨ ਪ੍ਰੈਕਟਿਸ ਨਹੀਂ ਕਰ ਪਾਏ। ਉਹੀ ਇੱਕ ਸਮੇਂ ਸੀ। ਤੁਹਾਨੂੰ ਇਹ ਕਿਹਨੇ ਕਹਿਤਾ ਕਿ ਜੀ ਸਿੱਖਾਂ ਨੂੰ ਆਪਣੀ ਪੱਗ ਬੰਨ੍ਹਣ ਦਾ ਜਾਂ ਫਿਰ ਕੜੇ ਪਾਉਣ ਦਾ ਕੋਈ ਕਿਸੇ ਤਰੀਕੇ ਦਾ ਪਾਬੰਦੀ ਹੈ ਜਾਂ ਰੋਕ ਹੈ ਜਾਂ ਟੋਕ ਹੈ? ਤੁਸੀਂ ਐਵੇਂ ਹੀ rajawarring ਜੀ ਨੂੰ ਪੁੱਛ ਲਿਆ ਕਿ ਵੀ ਤੁਸੀਂ ਕੇਸ ਕਿਉਂ ਨਹੀਂ ਰੱਖੇ, ਉਹਨਾਂ ਨੇ ਤੁਹਾਨੂੰ ਦੱਸਤਾ ਜੀ ਮੈਂ ਐਵੇਂ ਗੱਲ ਕਰਨ ਲੱਗੇ ਜੀ ਮੈਂ ਕਿਸੇ ਮਜਬੂਰੀ ਨਾਲ ਕੱਟ ਲਏ। ਮੈਂ rajawarring ਤੋਂ ਔਰ ਸਾਰੇ ਬਾਕੀ congress ਵਾਲਿਆਂ ਤੋਂ ਜਿਹੜੇ ਵਾਲ ਕਟਾਏ ਹੋਏ ਨੇ ਔਰ ਐਵੇਂ ਪੱਗਾਂ ਸਿਰ ਤੇ ਰੱਖੀਆਂ ਹੋਈਆਂ, ਕਿ ਉਹਨਾਂ ਨੇ ਕਿਸੇ bjp, ਕਿਸੇ RSS, ਕਿਸੇ ਹੋਰ ਸਰਕਾਰ ਦੇ ਡਰ ਤੋਂ ਆਪਣੇ ਕੇਸ ਕਟਾਏ ਜਾਂ ਇੱਕ ਫੈਸ਼ਨ ਜਾਂ ਇੱਕ congress ਦੇ ਕਲਚਰ 'ਚ ਰਹਿਣ ਲਈ ਉਹਨਾਂ ਨੇ ਆਪਣੇ ਕੇਸ ਕਟਾਏ? ਔਰ ਜਿੱਥੇ ਰਾਹੁਲ ਜੀ ਐਡਾ ਵੱਡਾ ਡਰ ਖੜਾ ਕਰ ਦਿੱਤਾ ਜਾਏ, ਜਿੱਦਾਂ ਦਾ ਤੁਸੀਂ ਬਲੂ ਸਟਾਰ ਆਪਰੇਸ਼ਨ ਔਰ ਉਸ ਤੋਂ ਬਾਅਦ 1984 ਦੇ ਦੰਗੇ ਕਰਵਾ ਕੇ ਕੀਤਾ, ਉਸ ਤੋਂ ਉੱਤੇ ਇੱਕ ਬਹੁਤ ਵੱਡਾ ਡਰ ਹੁੰਦਾ ਹੈ। ਰਾਹੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿੱਦਾਂ ਕਿਸੇ ਮਹਿਲਾ ਦਾ ਰੇਪ ਹੋ ਜਾਏ ਤਾਂ ਉਹ ਬਹੁਤ ਡਰ ਜਾਂਦੀ ਹੈ, ਪਰ ਜੇ ਰੇਪ ਕਰਨ ਵਾਲਾ ਸ਼ਰੇਆਮ ਖੁੱਲ੍ਹਾ ਫਿਰਦਾ ਹੋਏ, ਉਹਦੇ ਤੇ ਕੋਈ ਐਕਸ਼ਨ ਨਾ ਹੋਏ, FIR ਨਾ ਹੋਏ, ਉਹਨੂੰ ਜੇਲ੍ਹ ਨਾ ਹੋਏ, ਤਾਂ ਦਹਿਸ਼ਤ ਹੋਰ ਵੱਧ ਜਾਂਦੀ ਹੈ। ਇਸੇ ਤਰੀਕੇ ਦੇ ਨਾਲ 1984 ਦਾ ਜਿਹੜਾ ਘੱਲੂਘਾਰਾ ਹੋਇਆ, ਉਹਦੇ ਵਿੱਚ ਦਿੱਲੀ ਦੇ ਜਿੰਨੇ ਤੁਹਾਡੇ congress ਦੇ ਲੀਡਰ ਸਨ, ਭਾਵੇਂ ਉਹ ਆਪਣਾ HKL ਭਗਤ ਹੋਵਣ, ਭਾਵੇਂ ਕਮਲਨਾਥ ਹੋਵਣ, ਭਾਵੇਂ ਟਾਈਟਲਰ ਹੋਣ, ਕੋਈ ਵੀ ਹੋਏ, ਕਿਸੇ ਵੀ ਪੁਲਿਸ ਨੇ ਉਹਨਾਂ ਦੇ ਖਿਲਾਫ ਕੰਮ ਜਾਂ ਕੇਸ ਦਰਜ ਨਹੀਂ ਕੀਤਾ, ਕਿਸੇ ਕੋਰਟ ਨੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ, ਕਿਉਂਕਿ ਤੁਹਾਡਾ ਹੱਥ ਉਹਨਾਂ ਦੇ ਸਿਰ ਦੇ ਉੱਤੇ ਸੀ। ਇਸ ਡਰ ਨੂੰ ਖਤਮ ਕਿੱਦਾਂ ਕੀਤਾ ਜਾਂਦਾ? ਜਦੋਂ ਐਡਾ ਵੱਡਾ ਡਰ ਹੋ ਜਾਏ, ਉਹ ਕਿੱਦਾਂ ਖਤਮ ਕੀਤਾ ਜਾਂਦਾ ਹੈ? ਇਸ ਡਰ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਨੂੰ ਜਿੰਨਾ ਹੀ ਗੁਨਾਹਗਾਰ ਹੁੰਦੇ ਆ, ਉਹਨਾਂ ਨੂੰ ਫਿਰ ਦੁਬਾਰਾ ਅੰਦਰ ਕਰਨਾ ਪੈਂਦਾ ਹੈ। ਸਰਕਾਰਾਂ ਨੂੰ ਖੁਦ ਕਹਿਣਾ ਪੈਂਦਾ ਹੈ ਕਿ ਨਹੀਂ ਜੀ, ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ। ਇਹ ਜਿਹੜਾ ਕੰਮ ਡਰ ਹਟਾਉਣ ਦਾ, ਇਹ modi ਜੀ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ modi ਜੀ ਸਿੱਖਾਂ ਤੇ ਜਿਹੜੇ ਜ਼ਖਮ ਲਗਾਏ ਸਨ, ਜਿਹੜੇ ਉਹਨਾਂ ਦੀ ਟੋਟਲ ਉਹਨਾਂ ਦੀ ਮਨਾਂ ਦੇ ਵਿੱਚ ਦਹਿਸ਼ਤ ਫੈਲਾਈ ਸੀ congress ਨੇ, rahulgandhi ਜੀ, ਤੁਹਾਡੇ ਆਪਣੀ ਦਾਦੀ ਜੀ ਨੇ, ਪਿਤਾ ਜੀ ਨੇ, ਉਹਨੂੰ ਹਟਾਉਣ ਦੇ ਲਈ ਨਰਿੰਦਰ modi ਜੀ ਨੇ 2014 ਤੋਂ ਸਭ ਤੋਂ ਪਹਿਲਾਂ SIT ਬਣਾਈ ਔਰ 1984 ਦੇ ਦੰਗੇ ਜਿਨ੍ਹਾਂ ਨੇ ਕਰਵਾਏ, ਭਾਵੇਂ ਜਿਸ ਤਰ੍ਹਾਂ ਦੱਸਿਆ ਜਗਦੀਸ਼ ਟਾਈਟਲਰ ਹੋਵੇ ਤੇ ਭਾਵੇਂ ਹੋਰ ਤੁਹਾਡੇ ਲੀਡਰ ਹੋਣ, ਉਹਨਾਂ ਦੇ ਖਿਲਾਫ ਕੇਸ ਦੁਬਾਰਾ ਖੁੱਲ੍ਹੇ, ਕਾਨਪੁਰ ਖੁੱਲ੍ਹੇ, ਦਿੱਲੀ ਖੁੱਲ੍ਹੇ, ਉਹਨਾਂ ਵਿੱਚੋਂ ਜੇਲ੍ਹਾਂ ਵੀ ਸ਼ੁਰੂ ਹੋ ਗਈਆਂ। ਕਈ ਲੀਡਰ ਤਾਂ ਹੁਣ ਪਹਿਲੀ ਵਾਰੀ ਜੇਲ੍ਹ 'ਚ ਬੈਠੇ ਹੋਏ ਨੇ। ਇਸੇ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਇੰਨੀ ਸੇਵਾ ਸਿੱਖ ਸਮਾਜ ਲਈ ਕੀਤੀ ਕਿ ਬਈ ਨਾ ਕੇਵਲ ਤੁਸੀਂ ਆਪਣੇ ਕਿਰਪਾਨ ਜਾਂ ਕੜਾ ਗੁਰਦੁਆਰੇ ਤੱਕ ਨਹੀਂ, ਜੇ ਤੁਸੀਂ ਕਿਰਪਾਨ ਪਾ ਕੇ ਹਵਾਈ ਜਹਾਜ਼ 'ਚ ਵੀ ਚੜ੍ਹਨਾ ਚਾਹੁੰਦੇ ਹੋ, ਉਹਦੇ ਲਈ ਵੀ ਨੋਟੀਫਿਕੇਸ਼ਨ modi ਜੀ ਦੀ ਸਰਕਾਰ ਨੇ ਦਿੱਤੀ ਕਿ ਸਿੱਖ, ਅੰਮ੍ਰਿਤਧਾਰੀ ਸਿੱਖ ਆਪਣੀ ਛੋਟੀ ਸਰੀਸਾ ਪਾ ਕੇ ਫਲਾਈਟ ਤੇ, ਜਹਾਜ਼ ਤੇ ਚੜ੍ਹ ਸਕਦੇ ਨੇ। ਉਹਨਾਂ ਨੇ ਜਿੰਨੇ ਗੁਰਦੁਆਰੇ ਰਾਹੁਲ ਜੀ ਤੁਸੀਂ ਢਾਏ, ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਵਾਈ। ਜਿਸ ਤਰੀਕੇ ਨਾਲ ਤੁਸੀਂ ਦਿੱਲੀ 'ਚ ਕਤਲੇਆਮ ਕੀਤਾ, ਉਹਦੇ ਮੁਕਾਬਲੇ ਦੇ ਵਿੱਚ modi ਜੀ ਨੇ ਲਾਲ ਕਿਲੇ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾ ਜਨਮ ਦਿਨ ਲਾਲ ਕਿਲੇ ਦੇ ਮੁਗਲਾਂ ਦੇ ਪੁਰਾਣੇ ਰਾਜਿਆਂ ਦੇ ਕਿਲੇ ਦੇ ਉੱਤੇ, ਜਿੱਥੇ ਸਿਰਫ ਤਿਰੰਗਾ ਚੱਲਦਾ ਹੈ ਔਰ 15 ਅਗਸਤ ਨੂੰ ਸਿਰਫ ਫੰਕਸ਼ਨ ਹੁੰਦਾ ਹੈ, ਉੱਥੇ ਆਪ ਜੀ ਦਾ ਜਨਮ ਦਿਹਾੜਾ ਮਨਵਾਇਆ। ਸੋ rahulgandhi ਜੀ, ਤੁਸੀਂ ਕੇਵਲ ਔਰ ਕੇਵਲ ਇੱਕ ਆਪਣੀ ਵੋਟਾਂ ਦੀ ਰਾਜਨੀਤੀ ਲਈ, ਕੇਵਲ ਔਰ ਕੇਵਲ ਰਾਜਨੀਤੀ ਕਰਨ ਲਈ, ਤੁਸੀਂ ਖਾਲਿਸਤਾਨੀ ਐਲੀਮੈਂਟਸ ਨੂੰ ਖੁਸ਼ ਕਰਨ ਲਈ, ਤੁਸੀਂ ਪੰਨੂ ਨਾਲ ਹੱਥ ਮਿਲਾਉਣ ਲਈ, ਤੁਸੀਂ ਉਹਦੀ ਸਪੋਰਟ ਲੈਣ ਲਈ, ਤੁਸੀਂ ਭਾਰਤ ਨੂੰ ਕਮਜ਼ੋਰ ਕਰਨ ਲਈ ਇਹ ਬਿਆਨ ਦਿੱਤਾ ਹੈ, ਜੋ ਕਿ ਇੱਕ ਝੂਠਾ ਬਿਆਨ ਹੈ, ਜੋ ਕਿ ਇੱਕ ਕਿਸੇ ਬੇਸਿਸ ਤੇ ਉਹ ਬਿਆਨ ਨਹੀਂ ਦਿੱਤਾ ਗਿਆ। ਔਰ ਇਸ ਬਿਆਨ ਦੇ ਵਿੱਚ ਤੁਹਾਡਾ ਆਪਣਾ ਖੋਖਲਾਪਨ ਔਰ ਤੁਹਾਡੀ ਝੂਠ ਦੀ ਰਾਜਨੀਤੀ ਬਾਹਰ ਨਿਕਲ ਕੇ ਆਈ ਹੈ। ਮੈਂ ਚਾਹਾਂਗਾ ਰਾਹੁਲ ਜੀ, ਤੁਸੀਂ ਸਾਰੀ ਸਿੱਖ ਕੌਮ ਤੋਂ ਔਰ ਉਸ ਤੋਂ ਜ਼ਿਆਦਾ ਤੁਸੀਂ ਭਾਰਤ ਦੀ ਹਰ ਇੱਕ ਨਾਗਰਿਕ ਤੋਂ ਹੱਥ ਜੋੜ ਕੇ ਮਾਫੀ ਮੰਗੋ ਕਿ ਤੁਸੀਂ ਐਸੀ ਇੱਕ ਵੱਡੀ ਗਲਤੀ, ਜੁਰਮ ਕਰਕੇ ਆਏ ਹੋ ਜਿਹਦੇ ਵਿੱਚ ਭਾਰਤ ਮਾਤਾ ਦਾ ਤੁਸੀਂ ਨਾਮ ਬਦਨਾਮ ਕੀਤਾ ਹੈ।
ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਜਮੋਹਨ ਰਾਜੂ ਜੀ ਨੇ ਬਹੁਤ ਹੀ ਵਿਸਥਾਰ ਨਾਲ ਤੁਹਾਨੂੰ ਜਿਹੜਾ rahulgandhi ਵੱਲੋਂ ਇੱਕ ਜਾਣਬੁੱਝ ਕੇ ਬਿਆਨ ਦਿੱਤਾ ਗਿਆ, ਦੇਸ਼ ਦੀ ਅਖੰਡਤਾ ਨੂੰ ਤੇ ਖਾਸ ਤੌਰ ਤੇ ਸਿੱਖ ਭਾਈਚਾਰੇ ਦੇ ਮਨਾਂ ਨੂੰ ਜਿਹੜੀ ਠੇਸ ਪਹੁੰਚੀ ਹੈ। ਮੈਂ ਇੱਥੇ ਦੱਸਣਾ ਚਾਹੁੰਦਾ, ਜਿਵੇਂ ਰਾਜੂ ਜੀ ਨੇ ਦੱਸਿਆ ਵੀ ਉਸ ਨੂੰ ਮਲਮ ਲਾਉਣ ਦਾ ਕੰਮ modi ਜੀ ਤੇ ਇਹਨਾਂ ਦੀ ਟੀਮ ਨੇ ਕੀਤਾ। ਬਹੁਤ ਐਸੇ ਅਸਥਾਨ ਸੀ ਜਾਂ ਕਾਫੀ ਐਸੀਆਂ ਚੀਜ਼ਾਂ ਸੀ ਜਿਹੜੀਆਂ congress ਨੇ ਕਦੀ ਵੀ ਸਿੱਖਾਂ ਦੇ ਵਾਸਤੇ ਦੁਆਰ ਨਹੀਂ ਸੀ ਖੋਲ੍ਹੇ, ਉਹ ਖੋਲ੍ਹੇ ਗਏ। ਮੋਸਟ ਜਿਹੜੀ ਸੈਂਸਿਟਿਵ ਹੈ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦਾ ਹੁੰਦਾ ਤੇ ਪ੍ਰਧਾਨ ਮੰਤਰੀ ਜੀ ਦਾ ਘਰ ਹੁੰਦਾ। ਅਕਸਰ ਤੁਸੀਂ ਵੱਡੀਆਂ ਵੱਡੀਆਂ 3-3 ਫੁੱਟੀਆਂ ਜਿਹੜੀਆਂ ਕਿਰਪਾਨਾਂ ਲੈ ਕੇ ਜਿਹੜੇ ਸਿੱਖ ਆਗੂ ਨੇ ਸਾਡੇ, ਉਹ ਪ੍ਰਧਾਨ ਮੰਤਰੀ ਜੀ ਦੇ ਘਰ ਉਹਨਾਂ ਨਾਲ ਮੀਟਿੰਗਾਂ ਕਰਨ ਜਾਂਦੇ ਨੇ, ਉੱਪਰ ਦੀ ਵੀ ਪਾਈਆਂ ਹੁੰਦੀਆਂ।
ਸਭ ਤੋਂ ਪਹਿਲਾਂ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਅਨਨੈਸੈਸਰੀ ਜ਼ਬਰਦਸਤੀ ਵਾਲੀ ਕੰਟਰੋਵਰਸੀ ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਲੇਕਿਨ ਬਾਲ ਬੁੱਧੀ ਰੱਖਣ ਵਾਲੇ rahulgandhi ਜੀ ਨੇ USA ਦੀ ਧਰਤੀ ਤੇ ਜਾ ਕੇ ਇੱਕ ਐਸਾ ਬਿਆਨ ਦਿੱਤਾ ਹੈ ਜੋ ਕਿ ਨਾ ਕੇਵਲ ਪੰਜਾਬ, ਨਾ ਕੇਵਲ ਸਿੱਖ ਸਮਾਜ, ਬਲਕਿ ਸਾਰੇ ਹਿੰਦੁਸਤਾਨ ਦੀ ਯੂਨਿਟੀ ਨੂੰ, ਸਾਰੇ ਹਿੰਦੁਸਤਾਨ ਦੀ ਰੈਪੂਟੇਸ਼ਨ ਨੂੰ, ਸਾਰੇ ਹਿੰਦੁਸਤਾਨ ਦੀ ਇੰਟੈਗ੍ਰਿਟੀ ਨੂੰ ਇੱਕ ਵੱਡਾ ਚੋਟ ਪਹੁੰਚਾਉਂਦਾ ਹੈ। ਖਾਲਿਸਤਾਨ ਦੀ ਮੂਵਮੈਂਟ ਨੂੰ ਜ਼ੋਰ ਦੇਣ ਦੇ ਲਈ USA ਦੇ ਵਿੱਚ ਜੋ ਖਾਲਿਸਤਾਨ ਦੀ ਮੂਵਮੈਂਟ, ਖਾਲਿਸਤਾਨੀਆਂ ਦਾ ਡਿਕਲੇਅਰਡ ਟੈਰਰਿਸਟ, ਭਾਰਤ ਸਰਕਾਰ ਵੱਲੋਂ ਡਿਕਲੇਅਰਡ ਟੈਰਰਿਸਟ ਪੰਨੂ, ਉਹਦੇ ਨਾਲ ਉਹਦੀ ਗੱਠਜੋੜ, ਉਹਦੀ ਅੰਡਰਸਟੈਂਡਿੰਗ ਦੇ ਵਿੱਚ ਇੱਕ ਟੂਲ ਕਿੱਟ ਦੀ ਤਰ੍ਹਾਂ ਯੂਜ਼ ਕਰਦੇ ਹੋਏ rahulgandhi ਜੀ ਨੇ ਇਹ ਬਿਆਨ ਦਿੱਤਾ ਕਿ ਸਾਡੀ ਜਿਹੜੀ ਲੜਾਈ ਹੈ ਉਹ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਿੱਖਾਂ ਨੂੰ ਕੜੇ ਪਾਉਣ ਦੀ, ਗੁਰਦੁਆਰੇ ਜਾਣ ਦੀ, ਪੱਗਾਂ ਬੰਨ੍ਹਣ ਦੀ ਕਿਸੇ ਤਰੀਕੇ ਦੀ ਕੋਈ ਪਾਬੰਦੀ ਨਾ ਹੋਏ, ਰੁਕਾਵਟ ਨਾ ਹੋਵੇ।
ਐਸਾ ਬਿਆਨ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਖਾਸ ਕਰਕੇ ਉਹਨਾਂ ਨੇ ਸਾਹਮਣੇ ਬੈਠੀ ਹੋਈ ਔਰ ਯੂਐਸ ਦੇ ਵਿੱਚ ਇੱਕ ਵੱਡੀ ਖਾਲਿਸਤਾਨ ਦੀ ਮੂਵਮੈਂਟ ਨੂੰ ਐਡਰੈਸ ਕਰਦੇ ਹੋਏ ਉਹਨੂੰ ਇੱਕ ਉਹਦੇ ਵਿੱਚ ਜਾਨ ਪਾਉਣ ਦੇ ਲਈ, ਉਸ ਮੂਵਮੈਂਟ 'ਚ ਜਾਨ ਪਾਉਣ ਦੇ ਲਈ ਇਹ ਬਿਆਨ ਦਿੱਤਾ, ਤਾਂ ਜੋ ਸਿੱਖ ਸਮਾਜ ਜਿਹੜਾ ਕਿ USA ਜਾਂ ਹੋਰ ਮੁਲਕਾਂ 'ਚ ਬੈਠਾ ਹੈ, ਉਹਨੂੰ ਥੋੜਾ ਐਕਸਾਈਟ ਕੀਤਾ ਜਾ ਸਕੇ, ਉਹਨੂੰ ਜਰਾ ਉਹਨਾਂ ਦੇ ਟੈਂਪਰੇਚਰ ਵਧਾਏ ਜਾ ਸਕਣ। ਔਰ ਮੈਂ ਕੋਈ ਐਲੀਗੇਸ਼ਨ ਨਹੀਂ ਲਗਾ ਰਿਹਾ। ਉਹਨਾਂ ਦੇ ਬਿਆਨ ਤੋਂ ਠੀਕ ਘੰਟੇ ਬਾਅਦ ਜਿਹੜੇ ਅੱਤਵਾਦੀ ਟੈਰਰਿਸਟ ਪੰਨੂ ਹੈ, ਉਹਨੇ ਬਿਆਨ ਦਿੱਤਾ ਕਿ rahulgandhi ਨੇ ਜੋ ਕਿਹਾ ਹੈ, ਉਹ ਸਾਡੇ ਜਿਹੜੇ ਮੂਵਮੈਂਟ ਹੈ ਉਹਨੂੰ ਪੁਰਜੋਰ ਇੰਡੋਰਸਮੈਂਟ ਦਿੰਦਾ ਹੈ, ਉਸ ਮੂਵਮੈਂਟ ਨੂੰ ਅਪਰੂਵਲ ਦਿੰਦਾ ਹੈ, ਉਸ ਮੂਵਮੈਂਟ ਨੂੰ ਫਾਊਂਡੇਸ਼ਨ ਦਿੰਦਾ। ਇਹ ਉਹਨਾਂ ਦਾ ਬਿਆਨ ਹੈ। ਔਰ ਜਦੋਂ rahulgandhi Hindustan ਵਾਪਸ ਆਏ ਤੇ 2 ਦਿਨ ਪਹਿਲਾਂ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ। ਉਹ ਬਿਆਨ ਮੈਂ ਪੜ੍ਹਨਾ ਜ਼ਰੂਰੀ ਸਮਝਦਾ। ਅੰਗਰੇਜ਼ੀ 'ਚ ਉਹਨਾਂ ਨੇ ਇਹ ਬਿਆਨ ਦਿੱਤਾ, "The BJP has been spreading lies about my remarks in America. I want to ask every Sikh brother and sister, is there anything wrong in what I have said?" ਔਰ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਸਵਾਲ ਪੁੱਛਿਆ, "Shouldn't India be a country where every Sikh can freely practice their religion without fear?" ਦਹਿਸ਼ਤ ਤੋਂ ਬਗੈਰ, ਡਰ ਤੋਂ ਬਗੈਰ, ਭੈ ਤੋਂ ਬਗੈਰ ਸਿੱਖ ਆਪਣਾ ਰਿਲੀਜਨ, ਆਪਣਾ ਧਰਮ ਨਿਭਾ ਸਕਣ, ਐਸਾ ਭਾਰਤ ਕੀ ਆਪਾਂ ਨਹੀਂ ਚਾਹੁੰਦੇ? ਇਹ ਉਹਨਾਂ ਦਾ ਸਵਾਲ ਹੈ। rahulgandhi ਜੀ ਨੂੰ ਮੈਂ ਯਾਦ ਕਰਵਾਉਣਾ ਚਾਹਾਂਗਾ ਕਿ ਦਹਿਸ਼ਤ ਕੀ ਹੁੰਦੀ ਹੈ, ਭੈ ਕੀ ਹੁੰਦਾ ਹੈ, ਡਰ ਕੀ ਹੁੰਦਾ ਹੈ। ਐਸਾ ਡਰ ਜੋ ਕਿਸੇ ਧਰਮ ਨੂੰ, ਉਹਨਾਂ ਦੇ ਫਾਲੋਅਰਸ ਨੂੰ ਮਜਬੂਰ ਕਰ ਦੇਣ ਕਿ ਉਹ ਆਪਣੀ ਆਇਡੈਂਟੀਟੀ ਲੁਕਾਉਂਦੇ ਫਿਰਨ, ਐਸਾ ਡਰ, ਐਸਾ ਦਹਿਸ਼ਤ, ਐਸਾ ਡਰ ਕ੍ਰੀਏਟ ਕਰ ਦੋ ਕਿ ਗੁਰਦੁਆਰੇ ਜਾਣੇ ਮੁਸ਼ਕਲ ਹੋ ਜਾਣ, ਇਹਨੂੰ ਕਹਿੰਦੇ ਆ ਜੀ ਦਹਿਸ਼ਤ, ਇਹਨੂੰ ਕਹਿੰਦੇ ਆ ਫੀਅਰ। ਐਸਾ ਫੀਅਰ ਹਿੰਦੁਸਤਾਨ, ਆਜ਼ਾਦ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕੋ ਵਾਰੀ ਹੋਇਆ ਔਰ ਉਹ ਨਵੰਬਰ 1984 ਦੇ ਵਿੱਚ ਹੋਇਆ, ਜਦੋਂ ਬਹੁਤ ਵੱਡੇ ਸਕੇਲ ਤੇ ਦੰਗੇ, ਫਸਾਦ, ਇੱਕ ਤਰੀਕੇ ਦਾ ਕੁਲਨਾਸ਼, ਜੈਨੋਸਾਈਡ, ਹੋਲੋਕਾਸਟ, ਸ਼੍ਰੀ ਰਾਜੀਵ ਗਾਂਧੀ ਜੋ ਉਦੋਂ ਦੇ ਪ੍ਰਧਾਨ ਮੰਤਰੀ ਸਨ ਔਰ congress ਦੇ ਸਭ ਤੋਂ ਵੱਡੇ ਲੀਡਰ ਸਨ, ਉਹਨਾਂ ਦੇ ਇਸ਼ਾਰੇ ਤੇ ਜਦੋਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ ਦਿੱਲੀ ਦੇ ਵਿੱਚ, ਜਦੋਂ ਸਾਡੀਆਂ ਸਿੱਖ ਭੈਣਾਂ ਦੇ ਰੇਪ ਹੋਏ, ਜਦੋਂ ਜ਼ਬਰਦਸਤੀ ਉਹਨਾਂ ਦੇ ਦਾੜ੍ਹੀ ਔਰ ਕੇਸ ਮੁੰਨੇ ਗਏ, ਉਸ ਸਮੇਂ ਇੱਕ ਐਸਾ ਦਹਿਸ਼ਤ ਆਇਆ, ਐਸਾ ਡਰ ਆਇਆ ਕਿ ਬੜੇ ਸਿੱਖਾਂ ਨੇ ਆਪਣੀਆਂ ਪੱਗਾਂ ਲਾਹੁਣ ਲਈ ਮਜਬੂਰ ਹੋ ਗਏ। ਤੁਸੀਂ ਯਾਦ ਹੋਏਗਾ ਕਿ 1984 ਦੇ ਇਹਨਾਂ ਦੰਗਿਆਂ ਤੋਂ ਬਾਅਦ, ਇਸ ਹੋਲੋਕਾਸਟ ਤੋਂ ਬਾਅਦ ਸਿੱਖ ਆਪਣੀ ਆਇਡੈਂਟੀਟੀ ਨੂੰ ਲੁਕਾਉਂਦੇ ਹੋਏ ਉਹਨਾਂ ਨੇ ਆਪਣੀਆਂ ਪੱਗਾਂ ਲੁਹਾਈਆਂ, ਉਹਨਾਂ ਨੇ ਆਪਣੇ ਸਿਰਾਂ ਦੇ ਵਾਲ ਕਟਵਾਏ, ਉਹਨਾਂ ਨੇ ਆਪਣੀਆਂ ਦਾੜ੍ਹੀਆਂ ਕਟਵਾਈਆਂ ਕਿ ਕਿਤੇ ਸਾਨੂੰ, ਕਿਉਂਕਿ ਹਰ ਘਰ 'ਚ ਨਿਸ਼ਾਨ ਲਗਾਇਆ ਜਾਂਦਾ ਸੀ ਕਿ ਇੱਥੇ ਸਿੱਖ ਰਹਿੰਦਾ, ਇਸ ਘਰ ਨੂੰ ਫੂਕ ਦਿੱਤਾ ਜਾਏ, ਇੱਥੇ ਸਿੱਖ ਰਹਿੰਦਾ, ਇਹਦੀ ਫੈਕਟਰੀ ਹੈ, ਇਹਨੂੰ ਲੁੱਟ ਲਈ ਜਾਏ। ਤੇ ਉਸ ਟਾਈਮ ਉਹ ਦਹਿਸ਼ਤ ਸੀ, ਉਹ ਡਰ ਸੀ, ਜਿਹੜਾ ਤੁਸੀਂ ਕਹਿ ਰਹੇ ਹੋ ਨਾ, should there be a fear for Sikhs to practice? You created that fear, Mr. Rahulgandhi. ਫਿਰ ਤੁਸੀਂ ਕਹਿ ਰਹੇ ਹੋ ਕਿ ਜਦੋਂ ਗੁਰਦੁਆਰੇ ਨਾ ਜਾ ਸਕਣ, ਐਸਾ ਕਦੋਂ ਫੀਅਰ ਹੁੰਦਾ? ਐਸਾ ਫੀਅਰ ਤੁਸੀਂ ਉਦੋਂ ਕੀਤਾ, ਐਸਾ ਡਰ ਉਦੋਂ ਕ੍ਰੀਏਟ ਕੀਤਾ ਰਾਹੁਲ ਜੀ, ਜਦੋਂ ਤੁਹਾਡੀ ਪਾਰਟੀ ਨੇ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕ ਚੜ੍ਹਾਏ, ਤੋਪਾਂ ਨਾਲ ਗੋਲਾਬਾਰੀ ਕੀਤੀ, ਕਰਫਿਊ ਲਗਾਏ ਔਰ ਸਿੱਖ